ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਕਿੱਦਾਂ, ਠੀਕ ਠਾਕ? ਮੈਂ ਇਸ ਟਾਈਮ ਹੈਗਾ ਫਰਾਂਸ। ਬੈਲਟਾ ਖੋਲ੍ਹਿਆ ਕਰਦਾ, ਅੱਠ ਵਜੇ ਹੋਣਾ ਆਪਾਂ ਜਾਨੂੰ ਇਹ ਕੰਮ ਨਿਬੇੜ ਦਈਏ। ਬੈਲਟਾ ਖੋਲ੍ਹ ਕੇ ਰੱਖ ਲੈਣੀਆਂ, ਬਾਕੀ ਜਾਂ ਅਨਲੋਡਿੰਗ ਹੋਣੀ ਫਿਰ ਨਾਲ ਨਾਲ ਇਕੱਠੀਆਂ ਕਰੀ ਜਾਣੀਆਂ। ਇਹ ਬੋਰਡ ਦੇ ਪਰਲੀ ਸਾਈਡ ਕੰਪਨੀ ਹੈ। ਸੂਰਜ ਚੜ੍ਹ ਪਿਆ। ਇਹ ਟਾਈਮ ਇੱਥੇ ਛੇ ਸੈਂਤੀ ਹੋਏ। ਆਪਣੇ ਕੋਲ ਟਾਈਮ ਹੈਗਾ ਤਾਂ ਬੈਲਟਾਂ ਵੀ ਖੋਲ੍ਹਤੀਆਂ, ਟਰੱਕ ਨੂੰ ਵੀ ਕੱਪੜਾ ਮਾਰਤਾ। ਕੱਲ੍ਹ ਉਹ ਗਲਤ ਜਗ੍ਹਾ ਚੱਲ ਗਿਆ ਤਾਂ ਲਿਬੜ ਗਿਆ ਤਾ ਸਾਰਾ ਥੱਲੇ, ਸਾਫ਼ ਕੀਤਾ ਐਨ। ਇੱਕ ਗੱਡੀ ਹੋਰ ਆ ਲੱਗ ਗਈ। ਅਨਲੋਡਿੰਗ ਹੋ ਗਈ ਸਟਾਰਟ ਪੂਰੇ ਅੱਠ ਵਜੇ ਤੇ ਇਹ ਰੋਲ ਜਿਹੇ ਲੈ ਕੇ ਆਇਆ ਮੈਂ। ਆਪਾਂ ਇੱਥੋਂ ਅਨਲੋਡ ਕਰਤੀ, ਹੁਣ ਆਪਾਂ ਚੱਲੇ ਸੌ ਕਿਲੋਮੀਟਰ ਦੂਸਰੀ ਜਗ੍ਹਾ ਲੋਡ ਕਰਨ।
After two hundred meters, turn left. Turn left.
In six hundred meters, turn left onto D twenty-three.
ਇਹ ਪਿੰਡ 'ਚ ਆਏ ਵੇ ਤੇ ਆਪਾਂ ਖਾਲੀ ਕਰਨ, ਹੁਣ ਆਪਾਂ ਦੂਜੀ ਜਗ੍ਹਾ ਚੱਲੇ ਲੋਡ ਕਰਨ। ਇਹ ਇੱਕ ਕਿਸਾਨ ਦਾ ਘਰ ਗਾ, ਸਾਰੇ ਇੱਥੇ ਸੰਦ ਖੜੇ ਵੇ ਉਹਦੇ, ਟਰੈਕਟਰ, ਟਰਾਲੀ, ਸਾਰੀਆਂ ਮਸ਼ੀਨਰੀਆਂ। ਟਾਈਮ ਇੱਥੇ ਆ ਨੌ ਵੱਜ ਕੇ ਅੱਠ ਮਿੰਟ ਹੋਏ। ਇਹ ਸ਼ਹਿਰ ਕਾਫੀ ਬੜਾ ਹੈ। ਅੜਤਾਲੀ ਕਿਲੋਮੀਟਰ ਰਹਿ ਗਿਆ। ਫਰਾਂਸ ਦੇ ਖੇਤ ਦੇਖਦੇ ਜਾਂਦੇ।
ਟਰੱਕ ਆਪਾਂ ਲਾਤਾ ਰੈਂਪ 'ਤੇ, ਦੋ ਵਜੇ ਹੋਣਾ ਲੋਡ। ਅਜੇ ਸਾਢੇ ਗਿਆਰਾਂ ਹੋਏ। ਆਰਾਮ ਨਾਲ ਟਰੱਕ 'ਚ ਬੈਠੋ, ਖਾਓ ਪੀਓ, ਫੋਨ ਚਲਾਓ। ਟਰੱਕ ਮੇਰਾ ਹੁਣ ਲੋਡ ਹੋਣਾ ਹੋਇਆ ਸਟਾਰਟ। ਤਿੰਨ ਵੀਹ ਹੋ ਗਏ ਇੱਥੇ, ਚਾਰ ਪੰਜ ਘੰਟੇ ਹੋ ਗਏ ਮੈਨੂੰ ਖੜ੍ਹੇ ਨੂੰ। ਇਹ ਛੇ ਸੌ ਤੀਹ ਕਿਲੋਮੀਟਰ ਇੱਥੇ ਦੇ ਫਰਾਂਸ 'ਚ ਜਾਣਾ, ਖਾਲੀ ਕਰਨਾ ਫਰਾਂਸ 'ਚ। ਅੱਜ ਜਿੰਨੀ ਚੱਲਦੀ ਖੜ੍ਹ ਜਾਣਾ, ਸੋਮਵਾਰ ਨੂੰ ਤੜਕੇ ਸਟਾਰਟ ਕਰਨਾ ਪੈਣਾ। ਕੱਲ੍ਹ ਬੰਦ ਹੈ ਇੱਥੇ ਬੜੇ ਟਰੱਕ। ਲੋਡ ਹੋਇਆ ਕਰਦਾ, ਦੇਖਦੇ ਹਾਂ ਕਿੰਨੇ ਕੁ ਵਜੇ ਨਿਕਲਦੇ। ਡੀਜ਼ਲ ਵੀ ਪਾਉਣਾ ਟਰੱਕ 'ਚ। ਲੋਡ ਲੈ ਕੇ ਆਪਾਂ ਤੁਰ ਪਏ। ਪਹਿਲਾਂ ਹੁਣ ਪਾਉਣਾ ਤੇਲ, ਬਾਕੀ ਕੰਮ ਦੇਖਦੇ ਹਾਂ ਫਿਰ ਬਾਅਦ ਚੋਂ। ਇੱਕ ਪਾਰਕਿੰਗ ਭੇਜੀ, ਡਿਸਪੈਚਰ ਦਾ ਮੈਸੇਜ ਆਇਆ, ਕਹਿੰਦਾ ਪੁਰਤਗਾਲ ਦਾ ਟਰਾਲਾ ਦੇਣਾ। ਦੇਖਦੇ ਹਾਂ ਹੁਣ ਕਿੱਦਾਂ ਹੁੰਦੀ ਹੈ, ਜਾਂ ਆਇਆ ਤਾਂ ਹੈ ਨਹੀਂ ਉਹਦਾ ਮੁੜਕਾ ਮੈਸੇਜ। ਪਹਿਲਾਂ ਤੇਲ ਪਾਉਂਦੇ ਹਾਂ ਗੱਡੀ 'ਚ। ਹੁਣ ਫਰਾਂਸ ਅਸੀਂ ਜਿਹੜੀ ਸਾਈਡ ਨੂੰ ਚੱਲੇ ਵੇ ਨਾ, ਇੱਧਰ ਅੰਗੂਰਾਂ ਦੀ ਖੇਤੀ ਬੜੇ ਪੱਧਰ 'ਤੇ ਹੁੰਦੀ। ਹਿੰਦੀ ਗਾਣਾ ਹੈ ਪੁਰਾਣਾ, ਸ਼ਾਹਰੁਖ ਖਾਨ ਦੀ ਮੂਵੀ ਦਾ। ਕੋਈ ਸਮਾਂ ਨਹੀਂ ਕਿਹੜੇ ਗਾਣੇ ਨੇ ਕਾ ਚੱਲ ਜਾਣਾ। ਹੁਣ ਉਹ ਇਸ ਟਾਈਮ ਬਹੁਤ ਗਾਣਾ ਚੱਲਦਾ ਉਹ। ਉਹਦਾ ਮੈਂ ਸਟੇਟਸ ਵੀ ਲਾਇਆ ਆਪਣਾ ਇਹ ਪਰ YouTube ਪਰ। ਮੈਂ ਪਹੁੰਚਣੇ ਵਾਲਾ ਪੰਪ ਪਰ, ਬਾਈ ਕਿਲੋਮੀਟਰ ਰਹਿ ਗਿਆ। ਕਿੰਨਾ ਸੋਹਣਾ ਬਣਾਇਆ ਹੋਇਆ ਹੈ ਦੇਖੋ। ਮੈਂ ਤੇਲ ਪਾ ਕੇ ਹੁਣ ਚੱਲਿਆ, ਪਿੰਡ ਐ ਚ ਬੜਿਆ ਵਾ।
After two hundred meters, cross the roundabout.
ਇੱਦਾਂ ਚਾਹੀਦੇ ਪਿੰਡਾਂ ਪਿੰਡਾਂ ਵਿੱਚ।
In two hundred meters, at the roundabout, take
About, and take the second exit.
ਬੂਟੇ ਬੂਟੇ ਲਾਏ ਪਏ, ਖੂਬਸੂਰਤੀ।
roundabout, take the first exit.
ਦੇਖੋ ਤਾਂ।
After two hundred meters, go, go right on the roundabout and take the first exit.
ਆਪਾਂ ਨਹਾ ਧੋ ਲਏ, ਕੱਪੜੇ ਕੁੱਪੜੇ ਵੀ ਧੋ ਲਏ, ਸਬਜ਼ੀ ਬਣੀ ਵੀ ਹੈ, ਰੋਟੀਆਂ ਪਈਆਂ, ਬਾ ਖਾ ਕੇ ਪੈ ਜਾਣਾ ਲੰਮੇ। ਫਰਾਂਸ 'ਚ, ਇਟਲੀ 'ਚ ਜੇ ਟੋਲ ਹੈ ਨਾ, ਜੇ ਪੈਸੇ ਘੱਟ ਹੁੰਦੇ ਤਾਂ ਇਹ ਫੈਸਿਲਿਟੀ ਹੈਗੀ ਹੈ ਨਹਾਣੇ ਧੋਣੇ ਦੀ, ਹਰੇਕ ਜਗ੍ਹਾ ਫ੍ਰੀ। ਬਾਕੀ ਕੰਟਰੀਆਂ 'ਚ ਟੋਲ ਨਹੀਂ ਹੈਗੇ ਤਾਂ ਉੱਥੇ ਪੈਸੇ ਲੱਗਦੇ ਨਹਾਣੇ ਧੋਣੇ ਦੇ। ਬਹੁਤ ਬੜੀ ਪਾਰਕਿੰਗ ਆ। ਮੇਰਾ ਟਰੱਕ ਉਹ ਖੜਿਆ ਵਾ, ਲਾਲ ਗੱਡੀ ਆਪਣੀ। ਜਿਹੜੇ ਤੁਰਕੀ ਦੇ ਜਾਂ ਇੱਧਰ ਯੂਕਰੇਨ ਦੇ ਆ ਨਾ, ਇਹਨੀ ਨਾਲ ਇੱਦਾਂ ਰੱਖਿਆ ਵਾ, ਡਿਸ਼ਾਂ ਰੱਖੀਆਂ ਵਾ ਨਾਲ, ਪਾਰਕਿੰਗ 'ਚ ਇੱਦਾਂ ਕੱਢ ਦਿੰਦੇ ਇਹ। ਟਰੱਕ ਲਾਤਾ ਆਪਾਂ ਪਾਰਕ ਤੇ ਐਂਡ ਕੰਟਰੀ ਕਰਤਾ। ਹੁਣ ਦੇਖਦੇ ਹਾਂ ਅੱਗੇ ਦਾ ਕਿਆ ਪਲਾਨ ਹੁੰਦਾ ਡਿਸਪੈਚਰ ਦਾ। ਪੰਪ ਵਾਲੀ ਪਾਰਕਿੰਗ ਆ, ਖੁੱਲ੍ਹੀ ਡੁੱਲੀ ਬਹੁਤ ਬੜੀ ਆ। ਹੁਣ ਆਪਾਂ ਨਹਾਉਣਾ ਧੋਣਾ, ਚੱਲਦੇ ਹਾਂ ਉੱਧਰ ਨੂੰ ਨਹਾਉਣ ਧੋਣ। ਇਹ ਵੀਡੀਓ ਦੀ ਇੱਥੇ ਹੀ ਸਮਾਪਤੀ। ਚੰਗੀ ਲੱਗੀ ਤਾਂ ਕਮੈਂਟ, ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਸ਼ਾਇਦ ਫਿਰ ਪੁਰਤਗਾਲ ਦਾ ਟਰਾਲਾ ਪੁਰਤਗਾਲ ਨੂੰ ਜਾਈਏ, ਪਹਿਲਾਂ ਸਪੇਨ ਫਿਰ ਪੁਰਤਗਾਲ ਜਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।